ਗੁਰਦਾਸਪੁਰ ਦੇ 31 ਪਿੰਡਾਂ ਦੇ ਵਿੱਚ ਪੰਚਾਇਤ ਮੈਂਬਰਾਂ ਦੀ ਉਪ ਚੋਣ ਦੇ ਦੌਰਾਨ 43 ਪੰਚਾਇਤ ਮੈਂਬਰ ਸਰਬਸੰਮਤੀ ਨਾਲ ਚੁਣ ਲਏ ਗਏ ਹਨ ਸਰਬਸੰਮਤੀ ਨਾਲ ਚੁਣੇ ਗਏ ਪੰਚਾਇਤ ਮੈਂਬਰ ਰਮਨ ਬੈਦ ਦੇ ਨਿਵਾਸ ਸਥਾਨ ਪਹੁੰਚੇ ਅਤੇ ਪੂਰੀ ਇਮਾਨਦਾਰ ਨਾਲ ਆਪਣੇ ਪਿੰਡ ਦਾ ਵਿਕਾਸ ਕਰਨ ਦਾ ਵਿਸ਼ਵਾਸ ਵੀ ਦਿਵਾਇਆ ਗਿਆ ਸਾਰੇ ਜਿਹੜੇ ਚੁਣੇ ਗਏ ਇਹਨਾਂ ਸਾਰੇ ਪੰਚਾਇਤ ਮੈਂਬਰਾਂ ਨੂੰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬੈਲ ਨੇ ਵਧਾਈ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਸਾਰੇ ਚੁਣੇ ਗਏ ਮੈਂਬਰ ਪੂਰੀ ਮਿਹਨਤ ਇਮਾਨਦਾਰੀ ਅਤੇ ਲਗਨ ਦੇ ਨਾਲ ਆਪਣੇ ਪਿੰਡਾਂ ਦਾ ਵਿਕਾਸ ਕਰਕੇ ਸੂਬੇ ਨੂੰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਜਿਸ ਵਕਤ ਪਚਾਇ ਚੋਣਾ ਹੋਈਆਂ ਨੇ ਉਸ ਤੋਂ ਬਾਅਦ ਕੁਝ ਬਾਈ ਇਲੈਕਸ਼ਨ ਜਿਹੜੇ ਸੀਗੇ ਉਹ ਡਿਊ ਹੋ ਗਏ ਸੀਗੇ ਕਈ ਥਾਵਾਂ ਦੇ ਉੱਪਰ ਅਨਫੋਰਚੂਨੇਟਲੀ ਬਾਕਿਸਮਤੀ ਨਾਲ ਕਿਸੇ ਮੈਂਬਰ ਦੀ ਡੈਥ ਹੋ ਗਈ ਸੀਗੀ ਕਈ ਪਿਛਲੇ ਵਕਤ ਖਾਲੀ ਰਹਿ ਗਏ ਸਨ ਉਹ ਤਕਰੀਬਨ 31 ਪਿੰਡਾਂ ਦੇ ਵਿੱਚ 42 ਜਿਹੜੇ ਮੈਂਬਰ ਸੀਗੇ ਉਹਨਾਂ ਦੀਆਂ ਚੋਣਾਂ ਜਿਹੜੀਆਂ ਸੀਗੀਆਂ ਉਹ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਇਹ ਮੁਕਰਰ ਕੀਤੀਆਂ ਗਈਆਂ ਸੀ। ਸੋ ਅੱਜ ਉਹਦਾ ਜਿਹੜਾ ਪ੍ਰੋਸੈਸ ਹੈ ਉਹ ਕੰਪਲੀਟ ਹੋਇਆ ਤੇ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਜਿਹੜਾ 31 ਪਿੰਡਾਂ ਦੇ ਵਿੱਚ ਜਣੀਆਂ ਵੈਕੈਂਸੀਜ਼ ਸਿਗੂਆ ਚੋਂ 43 ਤੇ 43 ਇਹ 43 ਮੈਂਬਰ ਪੰਚਾਇਤ ਬਣਨੇ ਸੀਗੇ ਅੱਜ ਉਹ ਨਿਰਵੋਧ ਜਨਾਨਿਮਸਲੀ ਬਣ ਗਏ ਨੇ ਔਰ ਪਿੰਡਾਂ ਦੇ ਵਿੱਚੋਂ ਇਕੱਲੇ-ਇਕੱਲੇ ਨਾਮਿਨੇਸ਼ਨਸ ਪੇਪਰ ਆਏ ਸੀਗੇ ਤੇ ਨਿਰਵੋਧ ਹੈ ਚੁੜੇ ਗਏ ਨੇ ਉਹਨਾਂ ਸਾਰਿਆਂ ਨੂੰ ਅੱਜ ਮੈਂ ਮੁਬਾਰਕ ਦਿਨਾ ਅਸ਼ੁਕ ਆਮਵਾ ਦਿਨਾ ਔਰ ਇੱਕੋ ਹੀ ਗੱਲ ਮੈਂ ਕਹੂੰਗਾ ਕਿ ਜਿਹੜਾ ਸੁਪਨਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੰਜਾਬ ਨੂੰ ਰੰਗਲਾ ਬਣਾਉਣ ਲਈ ਲਿਆ ਉਹਦੇ ਵਿੱਚ ਤੰਦੇਈ ਨਾਲ ਕੰਮ ਕਰੋ ਔਰ ਜਿਹੜਾ ਪੈਸਾ ਸਰਕਾਰ ਵੱਲੋਂ ਵਿਕਾਸ ਦੇ ਕੰਮਾਂ ਲਈ ਆ ਰਿਹਾ ਉਹਨੂੰ ਤੰਦੇਈ ਨਾਲ ਲਾ ਕੇ ਲੋਕਾਂ ਦੇ ਜੀਵਨ ਧਾਰ ਨੂੰ ਉੱਪਰ ਚੁੱਕਣ ਦੇ ਹਰ ਪ੍ਰਯਾਸ ਕੀਤੇ ਜਾਣ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਰਕਾਰੀ ਗ੍ਰਾਂਟਾਂ ਸੀਗੀਆਂ ਉਹ ਪੂਰੀਆਂ ਲੱਗ ਨਹੀਂ ਸਕੀਆਂ ਇਸ ਲਈ ਜਿਸ ਵਕਤ ਰਵਾਇਤੀ ਪਾਰਟੀਆਂ ਦੀ ਸਰਕਾਰਾਂ ਸੀਗੀਆਂ ਪਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸੋ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਸਰਪੰਚਾਂ ਨੂੰ ਇਹੋ ਹੀ ਬੇਨਤੀ ਕਰੂੰਗਾ ਕਿ ਇਸ ਪੈਸੇ ਨੂੰ ਗੁਰੂ ਘਰ ਦਾ ਅਗੋਲਕ ਦੀ ਸ਼ਰਧਾ ਰੱਖਦੇ ਹੋਏ ਇਹ ਪੈਸਾ ਜਿਹੜਾ ਉਲਾਇਆ ਜਾਵੇ ਇੱਕ ਵਾਰੀ ਫੇਰ ਸਾਰੇ 43 ਚੁੜੇ ਹੋਏ ਮੈਂਬਰਾਂ ਨੂੰ ਦਿਲ ਦੀਆਂ ਗਰਾਈਆਂ ਤੋਂ ਸ਼ੁਕਾਮਨਾਵਾਂ ਤੇ ਮੁਬਾਰਕਾਂ ਔਰ 31 ਪਿੰਡਾਂ ਦੇ ਲੋਕ ਜਿਹੜੇ ਨੇ ਉਹਨਾਂ ਦੀ ਨਿਮੰਦਾਗੀ ਕਰਦੇ ਨੇ ਪਰਮੇਸ਼ਰ ਕਿਰਪਾ ਕਰੇ ਮਿਲ ਕੇ ਆਪਾਂ ਵਿਕਾਸ ਦੀ ਜਿਹੜੀ ਗੱਡੀ ਆ ਉਹ ਤੇਜ਼ ਰਫ਼ਤਾਰ ਨਾਲ ਚਲਾਉਂਦੇ ਹੋਏ ਲੋਕਾਂ ਨੂੰ ਸੁੱਖ ਦੇਣ